ਆਪਣੇ ਮਾਤਾ ਪਿਤਾ ਦੀ ਸਿਹਤ ਲਈ ਕਹਿੰਦੇ ਅਸੀਂ 250 ਕਿਲੋਮੀਟਰ ਕਰਾਂਗੇ ਯਾਤਰਾ ਤੇ ਕਾਂਵੜ ਮੋਢੇ ਤੇ ਚਾਕੇ ਆ ਦੋਨੇ ਭਾਈ ਭੈਣ ਆਪਣੇ ਮਾਤਾ ਪਿਤਾ ਲਈ ਕਰ ਰਹੇ ਨੇ ਯਾਤਰਾ ਤੇ ਲੋਕਾਂ ਦੇ ਲਈ ਕਰ ਰਹੇ ਨੇ ਮਿਸਾਲ ਪੈਦਾ ਕਹਿੰਦੇ ਸ਼ਰਮਣ ਪੁੱਤ ਕਹੇ ਜੇ ਹੁੰਦੇ ਨੇ ਅੱਜ ਆ ਵੀਡੀਓ ਦੇਖ ਲੋ ਤੁਹਾਨੂੰ ਵੀ ਪਤਾ ਲੱਗ ਜੂਗਾ ਵੀ ਛੋਟੇ ਛੋਟੇ ਬੱਚੇ ਨੇ ਇੱਕ 11 ਸਾਲ ਦਾ ਤੇ 8 ਸਾਲ ਦੀ ਬੱਚੀ ਹੈ ਜਿਹੜੀ ਕਾਂਵੜ ਲੈ ਕੇ ਹਰਦੁਆਰ ਤੋਂ ਦਿੱਲੀ ਜਾ ਰਹੀ ਆਪਣੇ ਮਾਤਾ ਪਿਤਾ ਲਈ ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ ਅੱਜ ਇਹ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਮੋਟੀਵੇਸ਼ਨਲ ਹੋਣ ਵਾਲੀ ਆ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਪਹਿਲਾਂ ਵੀਡੀਓ ਦੇਖਦੇ ਆ ਦੋ ਬੱਚੇ ਨੇ ਇੱਕ 11 ਸਾਲ ਦਾ ਲੜਕਾ ਤੇ 8 ਸਾਲ ਦੀ ਬੱਚੀ ਆ ਜਿਹੜੀ ਆਪਣੇ ਮਾਤਾ ਪਿਤਾ ਦੇ ਲਈ ਕਾਵੜ ਯਾਤਰਾ ਕਰ ਰਹੇ ਨੇ ਤੇ 250 ਕਿਲੋਮੀਟਰ ਪੈਦਲ ਤੱਕ ਇਹ ਕਾਵੜ ਮੋਢੇ ਤੇ ਚੱਕ ਕੇ ਜਾ ਰਹੇ ਨੇ ਤਾਂ ਦੋਸਤੋ ਸਲੂਟ ਬਣਦਾ ਹੈ ਜਿਹੇ ਛੋਟੇ ਛੋਟੇ ਬੱਚਿਆਂ ਦੇ ਲਈ ਪਹਿਲਾਂ ਆਪਾਂ ਵੀਡੀਓ ਦੇਖਦੇ ਆ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰਿਓ ਕਿਤਨਾ ਦੰਗਾ ਚ बाईस लीटर अरे वाह तो कहाँ तक जा रहे हो दिल्ली जा रहे हो तो कितने दिन में पहुँच बेट, जाओगे दस पंद्रह दिन में बेटा ये बताओ तुम्हारी उम्र कितनी है ग्यारह साल, साल के हो को? अरे वाह क्या बात है आपको प्रणाम है नमन है भाई बेटा ये बताओ जो आपने गंगा जल उठाया है किसने उठाया क्या मांगा है भगवान से माँ बाप के लिए अरे अरे वाह क्या बात है अच्छा ये बताओ नहम कितने साल के हो आठ साल के हो अच्छा ये बताओ इस कावड़ में कितना वजन है बहुत वजन है? है आपको दिक्कत नहीं हो रही कोई अरे वाह क्या बात वा, है अच्छा कहा से कहा तक तो जा रहे हो दिल्ली, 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 जा, दिल्ली जा रहे हो हरिद्वार से दिल्ली क्या बात में है भैया के साथ में अच्छा बेटा आप भी मम्मी भी आई है अच्छा बेटा ये बताओ जो आपने कावड़ उठाई इतनी भारी कितने किलोमीटर तक उठाई है किलोमीटर होगी ना बच्चे को क्या पता ढाई सौ तीन सौ किलोमीटर होगी क्या मांगा भोले बाबा से क्या मांगा है भोले बाबा से मांगा है हाँ अच्छा आपकी बहन है ये अरे वाह दोनों भाई बहनों ने उठाइए कावड़ो किलोमीटर तीन सौ ढाई सौ किलोमीटर तीन सौ भैया क्या कहना चाहोगे बच्चे के जज्बे के लिए बहुत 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 बढ़िया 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 भाई अच्छा बेटा कितने में पढ़ते हो आप कितने में पढ़ते हो ਸਟੇਮ ਪੜ੍ਹਦੇ ਹੋ ਦੋਸਤੋ ਦੇਖਿਓ ਸਿੱਖਿਆ ਦੇ ਸਾਥ-ਸਾਥ ਜੋ ਹੈ ਬੱਚੇ ਮੇ ਸੰਸਕਾਰ ਵੀ ਹੈ ਬਿਲਕੁਲ ਬਿਲਕੁਲ ਸਤਿ ਸ਼੍ਰੀ ਅਕਾਲ ਤਾਂ ਦੋਸਤੋ ਆਹ ਛੋਟੇ-ਛੋਟੇ ਬੱਚਿਆਂ ਦੇ ਹੌਸਲੇ ਦੇ ਲਈ ਹਿੰਮਤ ਦੇ ਲਈ ਸਲੂਟ ਬਣਦਾ ਯਾਰ ਵੀਡੀਓ ਨਾਲ ਸ਼ੇਅਰ ਕਰ ਦਿਓ ਦੱਬ ਕੇ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਵੱਡੇ ਹੋ ਕੇ ਉਮਰ ਦੇ ਵਿੱਚ ਹਿੰਮਤ ਹੌਸਲੇ ਨੂੰ ਹਾਰ ਜਾਂਦੇ ਨੇ ਹੌਸਲਾ ਛੱਡ ਜਾਂਦੇ ਨੇ ਤੇ ਆਪਣੇ ਸੰਘਰਸ਼ ਨੂੰ ਤੋਂ ਪਿੱਛੇ ਹਟ ਜਾਂਦੇ ਨੇ ਤਾਂ ਉਹਨਾਂ ਦੇ ਲਈ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤੇ ਨਾਲ ਬੱਚਿਆਂ ਦੇ ਲਈ ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਧੰਨਵਾਦ